ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਇੱਕ ਅਜਿਹਾ ਉਪਾਅ ਹੈ ਜੋ ਮਾਤਾ-ਪਿਤਾ ਦੀ ਚਿੰਤਾ, ਬੱਚਿਆਂ ਦੇ ਵਿਆਹ ਦੇ ਨਾਲ ਜੁੜੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ ਜੀ। ਸਾਧ ਸੰਗਤ ਜੀ, ਮਾਤਾ-ਪਿਤਾ ਦਾ ਜੀਵਨ ਬੱਚਿਆਂ ਦੇ ਸੁੱਖ ਅਤੇ ਦੁੱਖ ਦੇ ਨਾਲ ਬੱਝਾ ਹੁੰਦਾ ਹੈ। ਜਦੋਂ ਬੱਚੇ ਵੱਡੇ ਹੋ ਜਾਂਦੇ ਹਨ ਤਾਂ ਮਾਤਾ-ਪਿਤਾ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਦਾ ਖੁਸ਼ਹਾਲ ਜੀਵਨ ਅਤੇ ਵਿਆਹ ਆਪਣੇ ਸਾਹਮਣੇ ਦੇਖਣ, ਪਰ ਕਈ ਵਾਰ ਅਜਿਹੇ ਹਾਲਾਤ ਬਣ ਜਾਂਦੇ ਹਨ ਕਿ ਇਹ ਸੁਪਨਾ ਪੂਰਾ ਨਹੀਂ ਹੋ ਪਾਉਂਦਾ। ਦੈਵੀ ਉਪਾਅ ਲੈ ਕੇ ਆਏ ਹਾਂ ਜੋ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਦੇਵੇਗਾ। ਇਹ ਉਪਾਅ ਬਹੁਤ ਹੀ ਜ਼ਿਆਦਾ ਆਸਾਨ ਅਤੇ ਸਰਲ ਹੈ। ਇਸ ਨੂੰ ਤੁਸੀਂ ਘਰ ਵਿੱਚ ਪਈਆਂ ਹੋਈਆਂ ਚੀਜ਼ਾਂ ਦੇ ਨਾਲ ਹੀ ਕਰ ਸਕਦੇ ਹੋ। ਤੁਹਾਨੂੰ ਕਿਧਰੇ ਵੀ ਜਾਣ ਦੀ ਲੋੜ ਨਹੀਂ ਪਵੇਗੀ ਤੇ ਨਾ ਹੀ ਤੁਹਾਡਾ ਬਹੁਤ ਕੋਈ ਖਰਚ ਹੋਵੇਗਾ ਇਸ ਉਪਾਅ ਨੂੰ ਕਰਨ ਦੇ ਲਈ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਉਪਾਅ ਸਿਰਫ ਇੱਕ ਤੇਜ ਪੱਤੇ ਅਤੇ ਕਪੂਰ ਦੇ ਮਾਧਿਅਮ ਦੇ ਨਾਲ ਕੀਤਾ ਜਾ ਸਕਦਾ ਹੈ। ਇਹ ਉਪਾਅ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਹੈ। ਤਾਂ ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਤਾਂ ਕਿ ਤੁਹਾਨੂੰ ਵੀਡੀਓ ਵਿੱਚ ਦੱਸੇ ਗਏ ਉਪਾਅ ਦੀ ਪੂਰੀ ਜਾਣਕਾਰੀ ਜੋ ਦਿੱਤੀ ਗਈ ਹੈ ਉਸ ਦੀ ਸਮਝ ਆ ਸਕੇ ਕਿ ਇਸ ਉਪਾਅ ਨੂੰ ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ ਤੇ ਕਿਸ ਦਿਨ ਵਾਰ ਕਰਨਾ ਹੈ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਿਆ ਕਰੋ, ਕਿਉਂਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਜਦੋਂ ਤੁਸੀਂ ਅੱਧੀ ਅਧੂਰੀ ਗੱਲ ਸੁਣਦੇ ਹੋ ਤਾਂ ਤੁਸੀਂ ਉਸੇ ਤਰੀਕੇ ਦੇ ਨਾਲ ਅੱਧੀ ਅਧੂਰੀ ਜਾਣਕਾਰੀ ਦੇ ਅਨੁਸਾਰ ਉਪਾਅ ਕਰਦੇ ਹੋ ਤੇ ਉਸ ਦਾ ਫਿਰ ਤੁਹਾਨੂੰ ਕੋਈ ਵੀ ਪੋਜ਼ਿਟਿਵ ਰਿਜ਼ਲਟ ਨਹੀਂ ਮਿਲਦਾ। ਤਾਂ ਇਸ ਲਈ ਸਾਧ ਸੰਗਤ ਜੀ, ਸਭ ਤੋਂ ਪਹਿਲੀ ਬੇਨਤੀ ਤਾਂ ਇਹ ਹੈ ਕਿ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਿਆ ਕਰੋ ਤੇ ਉਸ ਤੋਂ ਬਾਅਦ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਿਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰਪੂਰ ਹੋ ਜਾਵੇ। ਤਾਂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਹ ਉਪਾਅ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਹੈ। ਇਸ ਲਈ ਇਸ ਨੂੰ ਪੂਰੇ ਵਿਸ਼ਵਾਸ, ਸੱਚੇ ਮਨ ਦੇ ਨਾਲ ਕਰੋ, ਪੂਰੀ ਸ਼ਰਧਾ ਭਾਵਨਾ ਦੇ ਨਾਲ ਕਰੋ। ਸੰਗਤ ਜੀ, ਮੈਨੂੰ ਯਕੀਨ ਹੈ ਕਿ ਪਰਮਾਤਮਾ ਤੁਹਾਡੀ ਪ੍ਰਾਰਥਨਾ ਜ਼ਰੂਰ ਸੁਣਨਗੇ, ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰਨਗੇ। ਸੰਗਤ ਜੀ, ਹਰੇਕ ਮਾਤਾ-ਪਿਤਾ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਵਿਆਹ ਸਮੇਂ ਤੇ ਹੋ ਜਾਵੇ। ਇਹ ਨਾ ਸਿਰਫ ਇੱਕ ਜ਼ਿੰਮੇਵਾਰੀ ਦਾ ਬੋਝ ਹਲਕਾ ਕਰਦਾ ਹੈ, ਬਲਕਿ ਤੁਹਾਡੇ ਪਰਿਵਾਰ ਵਿੱਚ ਸੁੱਖ, ਸ਼ਾਂਤੀ ਅਤੇ ਆਨੰਦ ਵੀ ਲਿਆਉਂਦਾ ਹੈ। ਕਈ ਵਾਰ ਅਜਿਹਾ ਹੋ ਜਾਂਦਾ ਹੈ ਕਿ ਬੱਚਿਆਂ ਦੇ ਵਿਆਹ ਦੇ ਵਿੱਚ ਅਣਚਾਹੀਆਂ ਰੁਕਾਵਟਾਂ ਆ ਜਾਂਦੀਆਂ ਹਨ।
ਰਿਸ਼ਤੇ ਆਉਂਦੇ ਹਨ ਪਰ ਗੱਲ ਅੱਗੇ ਨਹੀਂ ਵੱਧ ਪਾਉਂਦੀ। ਇਹ ਸਥਿਤੀ ਮਾਤਾ ਪਿਤਾ ਅਤੇ ਬੱਚੇ ਦੋਵਾਂ ਦੇ ਲਈ ਚਿੰਤਾ ਦਾ ਕਾਰਨ ਬਣ ਜਾਂਦੀ ਹੈ। ਪਰ ਚਿੰਤਾ ਸੰਗਤ ਜੀ ਨਾ ਕਰੋ। ਸਾਡੇ ਪੁਰਾਣੇ ਗ੍ਰੰਥਾਂ ਅਤੇ ਤਜਰਬਿਆਂ ਦੇ ਵਿੱਚ ਅਜਿਹੇ ਕਈ ਸਰਲ ਉਪਾਅ ਦੱਸੇ ਗਏ ਹਨ ਜੋ ਨਾ ਸਿਰਫ ਇਹਨਾਂ ਰੁਕਾਵਟਾਂ ਨੂੰ ਦੂਰ ਕਰਦੇ ਹਨ, ਬਲਕਿ ਬੱਚਿਆਂ ਦੇ ਵਿਆਹ ਦਾ ਸਹੀ ਰਸਤਾ ਵੀ ਦੱਸਦੇ ਹਨ, ਉਸ ਦਾ ਮਾਰਗਦਰਸ਼ਨ ਵੀ ਕਰਦੇ ਹਨ। ਅੱਜ ਅਸੀਂ ਇੱਕ ਅਜਿਹਾ ਸਰਲ ਉਪਾਅ ਲੈ ਕੇ ਆਏ ਹਾਂ, ਇਸ ਲਈ ਤੁਹਾਨੂੰ ਕਿਧਰੇ ਵੀ ਜਾਣਾ ਨਹੀਂ ਹੋਵੇਗਾ, ਕੋਈ ਮਹਿੰਗਾ ਸਮਾਨ ਨਹੀਂ ਖਰੀਦਣਾ, ਕੋਈ ਜ਼ਿਆਦਾ ਤਾਮਝਾਮ ਨਹੀਂ ਕਰਨਾ। ਜੋ ਚੀਜ਼ ਚਾਹੀਦੀ ਹੈ ਉਹ ਤੁਹਾਡੀ ਰਸੋਈ ਵਿੱਚ ਪਹਿਲਾਂ ਤੋਂ ਹੀ ਮੌਜੂਦ ਹੈ। ਤਾਂ ਦੇਖੋ ਸਾਧ ਸੰਗਤ ਜੀ, ਮਾਤਾ ਪਿਤਾ ਵਿਸ਼ੇਸ਼ ਰੂਪ ਨਾਲ ਇਸ ਉਪਾਅ ਨੂੰ ਕਰਨ, ਕਿਉਂਕਿ ਮਾਤਾ ਪਿਤਾ ਦੀ ਪ੍ਰਾਰਥਨਾ ਅਤੇ ਵਿਸ਼ਵਾਸ ਪਰਮਾਤਮਾ ਤੱਕ ਜਲਦੀ ਪਹੁੰਚਦੇ ਹਨ। ਕਿਉਂਕਿ ਮਾਤਾ ਤੇ ਪਿਤਾ ਤੁਸੀਂ ਦੋਵਾਂ ਨੇ ਆਪਣਾ ਤਜਰਬਾ ਲੈ ਲਿਆ ਹੈ, ਸੁੱਖ ਦੁੱਖ ਜੀਵਨ ਦੇ ਕਈ ਸਾਰੇ ਰਾਹ ਦੇਖੇ ਹਨ। ਤਾਂ ਜੇ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਇਹ ਹੋਰ ਵੀ ਜਲਦੀ ਫਾਇਦਾ ਦੇਣ ਵਾਲਾ ਹੈ। ਪਰ ਜੇ ਨਹੀਂ ਕਰ ਪਾਉਂਗੇ ਤਾਂ ਹੋ ਸਕਦਾ ਹੈ ਕੋਈ ਕਾਰਨ ਹੋ ਸਕਦਾ ਹੈ, ਬਿਮਾਰੀ ਹੋਵੇ ਜਾਂ ਫਿਰ ਚਾਹੇ ਕੋਈ ਹੋਰ ਕਾਰਨ ਹੋਵੇ ਤੇ ਤੁਸੀਂ ਇਹ ਉਪਾਅ ਨਾ ਕਰ ਪਾਓ। ਤਾਂ ਬੇਟਾ ਬੇਟੀ ਵੀ ਜੇਕਰ ਇਸ ਉਪਾਅ ਨੂੰ ਕਰਦੇ ਹਨ ਤਾਂ ਉਹ ਲਾਭ ਦੇਣਾ ਹੀ ਦੇਣਾ ਵਾਲਾ ਹੈ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਤੁਹਾਡੇ ਬੇਟੀ ਬੇਟੇ ਦਾ ਵਿਆਹ ਜਲਦੀ ਅਤੇ ਮਨਚਾਹੇ ਤਰੀਕੇ ਦੇ ਨਾਲ ਹੋਵੇ। ਇਹ ਜਾਣਕਾਰੀ ਤੁਹਾਡੇ ਲਈ ਉਪਯੋਗੀ ਹੋਵੇ ਤਾਂ ਇਸ ਨੂੰ ਦੂਸਰਿਆਂ ਦੇ ਨਾਲ ਸੰਗਤ ਜੀ ਵੀਡੀਓ ਨੂੰ ਸ਼ੇਅਰ ਕਰ ਦੇਣਾ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ, ਤੁਹਾਡੇ ਇੱਕ ਯਤਨ ਦੇ ਨਾਲ ਕਿਸੇ ਹੋਰ ਪਰਿਵਾਰ ਦੀ ਸਮੱਸਿਆ ਦਾ ਵੀ ਹੱਲ ਹੋ ਜਾਵੇਗਾ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਸਮੱਸਿਆ ਆਮ ਹੀ ਬਣ ਚੁੱਕੀ ਹੈ ਕਿ ਬੱਚਿਆਂ ਦੇ ਵਿਆਹ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਆ ਰਹੀਆਂ ਹਨ। ਕਿਸੇ ਵੀ ਸੌ ਵਿੱਚੋਂ ਇੱਕ ਪਰਸੈਂਟ ਹੀ ਹੋਣਗੇ ਜਿਨ੍ਹਾਂ ਬੱਚਿਆਂ ਦਾ ਵਿਆਹ ਬਿਨਾਂ ਕਿਸੇ ਰੁਕਾਵਟ, ਪਰੇਸ਼ਾਨੀ, ਮੁਸ਼ਕਲ ਤੋਂ ਹੋ ਜਾਂਦਾ ਹੈ। ਨਹੀਂ ਤਾਂ ਹਰੇਕ ਬੱਚੇ ਦੇ ਵਿਆਹ ਦੇ ਵਿੱਚ ਕੋਈ ਨਾ ਕੋਈ ਅੜਚਨ ਆ ਹੀ ਜਾਂਦੀ ਹੈ, ਕਿਉਂਕਿ ਇਹ ਸਮਾਂ ਹੀ ਅਜਿਹਾ ਚੱਲ ਰਿਹਾ ਹੈ। ਤਾਂ ਸਾਧ ਸੰਗਤ ਜੀ, ਇਸ ਲਈ ਜਿੰਨਾ ਵੀ ਹੋ ਸਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤਾਂ ਸੰਗਤ ਜੀ, ਆਓ ਜਾਣਦੇ ਹਾਂ ਪਹਿਲਾ ਉਪਾਅ ਕੀ ਹੈ, ਕਿਉਂਕਿ ਮੈਂ ਇਸ ਵਿੱਚ ਤੁਹਾਨੂੰ ਦੋ ਉਪਾਅ ਦੱਸਾਂਗੀ, ਦੋ ਜਾਂ ਤਿੰਨ ਉਪਾਅ ਦੱਸਾਂਗੀ। ਪਹਿਲਾ ਜੋ ਉਪਾਅ ਹੈ ਉਹ ਹੈ ਇੱਕ ਤੇਜ ਪੱਤੇ ਦਾ। ਤੇਜ ਪੱਤਾ ਸਿਰਫ ਰਸੋਈ ਦੇ ਵਿੱਚ ਇਸਤੇਮਾਲ ਹੋਣ ਵਾਲਾ ਮਸਾਲਾ ਨਹੀਂ ਹੈ, ਬਲਕਿ ਇਸ ਵਿੱਚ ਅੰਤਬੁੱਧ ਦੇਵੀ ਸ਼ਕਤੀਆਂ ਵੀ ਲੁਕੀਆਂ ਹੁੰਦੀਆਂ ਹਨ, ਦੈਵੀ ਸ਼ਕਤੀਆਂ ਵੀ ਲੁਕੀਆਂ ਹੁੰਦੀਆਂ ਹਨ। ਜਿਸ ਤਰ੍ਹਾਂ ਤੁਲਸੀ ਅਤੇ ਪਾਣੀ ਦੇ ਪੱਤੇ ਪਵਿੱਤਰ ਮੰਨੇ ਜਾਂਦੇ ਹਨ ਹਿੰਦੂ ਧਰਮ ਦੇ ਵਿੱਚ, ਉਸੇ ਤਰ੍ਹਾਂ ਤੇਜ ਪੱਤਾ ਵੀ ਸ਼ਾਮਲ ਹੁੰਦਾ ਹੈ। ਅੱਜ ਮੈਂ ਤੁਹਾਨੂੰ ਤੇਜ ਪੱਤਾ ਤੇ ਕਪੂਰ ਦਾ ਜੋ ਉਪਾਅ ਹੈ ਉਹ ਦੱਸਣ ਵਾਲੀ ਹਾਂ ਕਿ ਕਿਵੇਂ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰ ਸਕਦੇ ਹੋ। ਕੀ ਕੀ ਚਾਹੀਦਾ ਹੈ, ਜੋ ਸਮਾਨ ਚਾਹੀਦਾ ਹੈ ਉਹ ਦੇਖੋ।
ਇੱਕ ਤੇਜ ਪੱਤਾ, ਬਸ ਇੱਕ ਕਪੂਰ ਦੀ ਟਿੱਕੀ ਤੇ ਹੁਣ ਲਾਲ ਰੰਗ, ਥੋੜਾ ਜਿਹਾ ਸੰਦੂਰ ਤੇ ਥੋੜਾ ਜਿਹਾ ਹਲਦੀ ਪਾਊਡਰ ਚਾਹੀਦਾ ਹੈ। ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ ਜਾਂ ਫਿਰ ਸਵੇਰ ਦੇ ਬ੍ਰਹਮ ਮਹੂਰਤ ਦਾ ਸਮਾਂ ਸਵੇਰੇ ਸਵੇਰ ਸਾਢੇ ਤਿੰਨ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਦੇ ਵਿਚਕਾਰ ਕਰਨਾ ਹੈ। ਜੇਕਰ ਸੰਭਵ ਹੋ ਜਾਵੇ ਤਾਂ ਇਹ ਸੋਨੇ ਤੇ ਸੁਹਾਗੇ ਵਾਲਾ ਸਮਾਂ ਹੈ ਸੰਗਤ ਜੀ, ਕਿਉਂਕਿ ਪਰਮਾਤਮਾ ਜੋ ਹਨ ਇਸ ਸਮੇਂ ਆਪਣੇ ਪੂਰਨ ਰੂਪ ਦੇ ਵਿੱਚ ਵਿਦਵਾਨ ਰਹਿੰਦੇ ਹਨ, ਭੂਮੀ ਦਾ ਪ੍ਰਿਥਵੀ ਦਾ ਪ੍ਰਮਾਣ ਕਰਦੇ ਰਹਿੰਦੇ ਹਨ। ਤੇ ਜੇਕਰ ਤੁਸੀਂ ਇਸ ਸਮੇਂ ਤੇ ਉਪਾਅ ਕਰੋ ਤਾਂ ਅਸੀਂ ਸੁਣਦੇ ਆ ਰਹੇ ਹਾਂ ਬਚਪਨ ਤੋਂ ਕਿ ਜਦੋਂ ਮੋਬਾਈਲ ਦਾ ਜ਼ਮਾਨਾ ਨਹੀਂ ਸੀ, ਬ੍ਰਹਮ ਮਹੂਰਤ ਦੇ ਵਿੱਚ ਸਵੇਰੇ ਉੱਠ ਕੇ ਯਾਦ ਕਰਨ ਦੇ ਨਾਲ, ਪੜ੍ਹਾਈ ਕਰਨ ਨਾਲ ਉਹ ਚੀਜ਼ਾਂ ਦਾ ਦਿਮਾਗ ਵਿੱਚ ਸਥਿਰ ਹੋ ਜਾਂਦੀਆਂ ਹਨ, ਕਿਉਂਕਿ ਭਗਵਾਨ ਦਾ ਸਮਾਂ ਹੈ, ਦੇਵੀ ਦੇਵਤਿਆਂ ਦਾ ਸਮਾਂ ਹੈ। ਠੀਕ ਹੈ, ਉਹ ਸਮੇਂ ਦੀ ਊਰਜਾ ਅਦਭੁਤ ਹੁੰਦੀ ਹੈ ਤੇ ਤੁਹਾਡੀ ਪ੍ਰਾਰਥਨਾ ਜਲਦੀ ਸਵੀਕਾਰ ਹੋ ਜਾਂਦੀ ਹੈ। ਕੀ ਕਰਨਾ ਹੈ ਸੰਗਤ ਜੀ? ਸਵੇਰੇ ਜਲਦੀ ਉੱਠੋ, ਹੱਥ ਪੈਰ ਚਿਹਰਾ ਮੂੰਹ ਧੋ ਲਓ। ਜੇਕਰ ਸਰਦੀ ਜਿਵੇਂ ਕਿ ਹੁਣ ਜਲਦੀ ਆ ਰਹੀ ਹੈ ਤਾਂ ਤੁਸੀਂ ਬਿਨਾਂ ਨਹਾਉਣ ਤੋਂ ਵੀ ਉਪਾਅ ਨੂੰ ਕਰ ਸਕਦੇ ਹੋ। ਫਰੈਸ਼ ਹੋ ਜਾਓ ਤੇ ਇਸ ਉਪਾਅ ਨੂੰ ਤੁਸੀਂ ਆਪਣੇ ਕਮਰੇ ਦੇ ਵਿੱਚ ਪੂਰੀ ਸ਼ਾਂਤੀ ਦੇ ਨਾਲ ਕਰੋ। ਧਿਆਨ ਰੱਖੋ ਕੋਈ ਤੁਹਾਨੂੰ ਰੋਕ ਕੇ ਟੋਕੇ ਨਾ। ਕੀ ਕਰਨਾ ਹੈ? ਤੁਹਾਨੂੰ ਆਪਣੇ ਸਾਹਮਣੇ ਤੇਜ ਪੱਤਾ ਰੱਖਣਾ ਹੈ। ਸੰਧੂਰ ਜੋ ਹੈ ਉਸ ਨੂੰ ਛੋਟੀ ਜਿਹੀ ਕੋਈ ਕਟੋਰੀ ਲੈ ਲਓ, ਉਸ ਦੇ ਵਿੱਚ ਘੋਲ ਦਿਓ। ਹਲਕਾ ਜਿਹਾ ਮਤਲਬ ਗਾੜਾ ਟਾਈਪ ਹੋਣਾ ਚਾਹੀਦਾ ਹੈ। ਤੇਜ ਪੱਤੇ ਦੇ ਉੱਪਰ ਜੋ ਲਾਲ ਸੰਧੂਰ ਹੈ ਉਸ ਦੇ ਨਾਲ ਸਵਾਸਤਿਕ ਦਾ ਚਿੰਨ੍ਹ ਬਣਾਓ। ਸਵਾਸਤਿਕ ਦੇ ਚਿੰਨ੍ਹ ਜਿਵੇਂ ਕਿ ਹਿੰਦੂ ਧਰਮ ਦੇ ਵਿੱਚ ਤੁਸੀਂ ਸਵਾਸਤਿਕ ਦਾ ਚਿੰਨ੍ਹ ਬਣਾਉਂਦੇ ਹਨ, ਕਈ ਲੋਕ ਗਲਤ ਵੀ ਬਣਾਉਂਦੇ ਹਨ, ਉਲਟਾ ਬਣਾਉਂਦੇ ਹਨ, ਪਰ ਸਵਾਸਤਿਕ ਤੁਸੀਂ ਦੇਖ ਲਓ ਕਿਵੇਂ ਬਣਾਉਂਦੇ ਹਨ। YouTube ਤੇ ਤੁਹਾਨੂੰ ਕਈ ਸਾਰੀਆਂ ਵੀਡੀਓ ਮਿਲ ਜਾਣਗੀਆਂ ਜਾਂ ਫੋਟੋ ਦੇਖ ਲਓ। ਸੋ ਅੱਜ ਇੱਕ ਸਹੀ ਕਿਵੇਂ ਬਣਾਇਆ ਹੋਇਆ ਹੈ ਉਹ ਬਣਾ ਦਿਓ। ਹੁਣ ਤੇਜ ਪੱਤੇ ਤੇ ਆਪਣੀ ਇੱਛਾ ਲਿਖੋ, ਮਤਲਬ ਲਿਖਣ ਲਈ ਤੇਜ ਪੱਤਾ ਵੱਡਾ ਵੀ ਮਿਲ ਜਾਂਦਾ ਹੈ, ਤੁਹਾਨੂੰ ਛੋਟਾ ਵੀ ਮਿਲ ਜਾਵੇਗਾ ਅਨਾਮਿਕਾ ਉਂਗਲੀ ਦੇ ਨਾਲ। ਨਹੀਂ ਤਾਂ ਤੁਸੀਂ ਸ਼ਾਮ ਦੇ ਸਮੇਂ ਮਤਲਬ ਇੱਕ ਦਿਨ ਪਹਿਲਾਂ ਜਿਵੇਂ ਤੁਸੀਂ ਇਹ ਜੋ ਪ੍ਰਯੋਗ ਕਰੋਗੇ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਤੁਸੀਂ ਅਨਾਰ ਦੀ ਛੋਟੀ ਜਿਹੀ ਡੰਡੀ ਲੈ ਕੇ ਆ ਸਕਦੇ ਹੋ। ਅਨਾਰ ਦੀ ਛੋਟੀ ਜਿਹੀ ਕਲਮ ਬਣਾ ਲਓ ਤੇ ਡੰਡੀ ਲਿਆ ਕੇ ਘਰ ਵਿੱਚ ਚਾਕੂ ਨਾਲ ਜਾਂ ਫਿਰ ਕਿਸੇ ਨੁਕੀਲੀ ਚੀਜ਼ ਦੇ ਨਾਲ ਉਸਨੂੰ ਥੋੜਾ ਜਿਹਾ ਨੋਕ ਬਣਾ ਦਿਓ, ਜਿਵੇਂ ਕਿ ਉਹ ਪੈਨ ਦੇ ਟਾਈਪ ਦੀ ਹੋ ਜਾਵੇ। ਠੀਕ ਹੈ, ਹੁਣ ਇਸ ਨਾਲ ਜੇਕਰ ਬਣਾਉਂਗੇ ਤਾਂ ਤੁਹਾਡੇ ਲਈ ਸਭ ਤੋਂ ਬੈਸਟ ਰਹੇਗਾ। ਹੁਣ ਜੇਕਰ ਤੁਹਾਡੇ ਬੱਚੇ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਲਿਖੋ ਰਿਸ਼ਤਾ ਅਤੇ ਹੇਠਾਂ ਲਿਖੋ thank you ਜਾਂ ਫਿਰ ਧੰਨਵਾਦ। ਫਿਰ ਤੁਹਾਡੇ ਵਿਸ਼ਵਾਸ ਅਤੇ ਅਪਾਰ ਨੂੰ ਦਰਸਾਉਂਦਾ ਹੈ।
ਵਿਸ਼ਵਾਸ ਅਤੇ ਆਭਾਰ ਨੂੰ ਦਰਸਾਉਂਦਾ ਹੈ, ਕਿਉਂਕਿ ਤੁਸੀਂ ਹੁਣ ਤੇ ਪੱਤੇ ਤੇ ਲਿਖਣ ਦਾ ਕੰਮ ਕੰਪਲੀਟ ਹੋ ਗਿਆ ਹੈ। ਹੁਣ ਆਪਣੇ ਦੋਵਾਂ ਹੱਥਾਂ ਦੇ ਵਿੱਚ ਲੈ ਕੇ ਆਪਣੇ ਮਨ ਦੀ ਪੂਰੀ ਐਨਰਜੀ ਦੇ ਨਾਲ ਭਗਵਾਨ ਵਿਸ਼ਨੂੰ ਤੋਂ ਪ੍ਰਾਰਥਨਾ ਕਰੋ ਕਿ ਹੇ ਵਿਸ਼ਨੂੰ ਭਗਵਾਨ, ਮੇਰੀ ਮਨੋਕਾਮਨਾ ਤੁਰੰਤ ਪੂਰੀ ਕਰ ਦਿਓ। ਮੈਨੂੰ ਵਿਸ਼ਵਾਸ ਹੈ ਜੋ ਹੁਣ ਤੁਹਾਡੇ ਕੋਲ ਅਰਜ਼ੀ ਲਗਾਈ ਹੈ ਉਹ ਮੇਰੀ ਸਵੀਕਾਰ ਹੋਵੇਗੀ ਤੇ ਜਲਦੀ ਤੋਂ ਜਲਦੀ ਮੇਰਾ ਵਿਆਹ ਦਾ ਜੋ ਸੁਪਨਾ ਹੈ ਜਾਂ ਫਿਰ ਮੇਰੇ ਬੱਚੇ ਦੇ ਵਿਆਹ ਦਾ ਜਾਂ ਬੇਟੀ ਬੇਟੇ ਦੇ ਵਿਆਹ ਦਾ ਜੋ ਸੁਪਨਾ ਹੈ ਉਹ ਪੂਰਾ ਹੋ ਜਾਵੇਗਾ। ਹੁਣ ਇਸ ਤੋਂ ਬਾਅਦ ਕੀ ਕਰਨਾ ਹੈ ਸੰਗਤ ਜੀ? ਹੁਣ ਪੱਤੇ ਦੇ ਉੱਪਰ ਕਪੂਰ ਦੀ ਟਿੱਕੀ ਰੱਖੋ ਤੇ ਉਸ ਕਪੂਰ ਨੂੰ ਜਲਾ ਦਿਓ। ਤੁਸੀਂ ਚਾਹੋ ਤਾਂ ਇਸ ਦੇ ਲਈ ਮਿੱਟੀ ਦਾ ਦੀਵਾ ਵੀ ਲੈ ਸਕਦੇ ਹੋ ਜਾਂ ਫਿਰ ਕੋਈ ਸਟੀਲ ਦੀ ਪਲੇਟ, ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤਾਂ ਕਪੂਰ ਦੇ ਨਾਲ ਨਾਲ ਤੇਜ ਪੱਤਾ ਪੂਰੀ ਤਰ੍ਹਾਂ ਨਾਲ ਸੜ ਕੇ ਰਾਖ ਹੋ ਜਾਵੇ, ਠੀਕ ਹੈ। ਹੁਣ ਰਾਤ ਨੂੰ ਕੀ ਕਰਨਾ ਹੈ? ਕਿਸੇ ਗਮਲੇ ਦੇ ਵਿੱਚ ਪਾ ਦਿਓ, ਉਸ ਦੇ ਉੱਪਰ ਥੋੜਾ ਜਿਹਾ ਪਾਣੀ ਪਾ ਦਿਓ। ਫਿਰ ਪਾਣੀ ਪਾਉਂਦੇ ਸਮੇਂ ਆਪਣੀ ਮਨੋਕਾਮਨਾ ਨੂੰ ਦੁਹਰਾਓ। ਇਹ ਉਪਾਅ ਤੁਹਾਨੂੰ ਪ੍ਰਤੀ ਦਿਨ ਕਰਨਾ ਹੈ, ਸਿਰਫ ਤਿੰਨ ਦਿਨ ਤੱਕ, ਤਿੰਨ ਦਿਨ ਲਗਾਤਾਰ ਕਰੋ ਤੇ ਜਦੋਂ ਪੱਤੇ ਨੂੰ ਹੱਥ ਵਿੱਚ ਲੈ ਕੇ ਪ੍ਰਾਰਥਨਾ ਕਰੋਗੇ ਤਾਂ ਆਪਣੀ ਪੂਰੀ ਭਾਵਨਾ, ਚਾਹੇ ਜਿਸ ਵੀ ਭਾਸ਼ਾ ਦੇ ਵਿੱਚ ਤੁਸੀਂ ਗੱਲ ਕਰਦੇ ਹੋ, ਤੁਹਾਡੀ ਲੋਕਲ ਲੈਂਗੁਏਜ ਜੋ ਵੀ ਹੋਵੇ, ਆਪਣੀ ਭਾਸ਼ਾ ਦੇ ਵਿੱਚ ਉਹਨਾਂ ਨਾਲ ਬੋਲੋ ਤੇ ਭਗਵਾਨ ਨਾਲ ਪ੍ਰਾਰਥਨਾ ਕਰੋ। ਅਜਿਹਾ ਨਹੀਂ ਹੈ ਸੰਗਤ ਜੀ ਕਿ ਵੀਡੀਓ ਪੰਜਾਬੀ ਦੇ ਵਿੱਚ ਹੈ ਤਾਂ ਤੁਸੀਂ ਪੰਜਾਬੀ ਦੇ ਵਿੱਚ ਹੀ ਗੱਲ ਕਰੋਗੇ। ਤੁਸੀਂ ਆਪਣੀ ਭਾਸ਼ਾ ਦੇ ਅਨੁਸਾਰ, ਜੋ ਵੀ ਤੁਹਾਡੀ ਭਾਸ਼ਾ ਹੈ, ਤੁਸੀਂ ਉਸ ਦੇ ਹਿਸਾਬ ਦੇ ਨਾਲ ਜੋ ਭਾਵ ਇਮੋਸ਼ਨ ਹਨ, ਭਗਵਾਨ ਤੁਹਾਡੀ ਚੀਜ਼ ਸਮਾਨ ਦੇ ਭੁੱਖੇ ਨਹੀਂ ਹੁੰਦੇ, ਉਹ ਤੁਹਾਡਾ ਭਾਵ ਦੇਖਦੇ ਹਨ। ਨਹੀਂ ਤਾਂ ਜੇਕਰ ਭਾਵ ਨਹੀਂ ਹੁੰਦਾ, ਮੈਂ ਇੱਥੇ ਕਿਉਂ ਬੋਲ ਰਹੀ ਹਾਂ ਕਿ ਤੁਹਾਨੂੰ ਅਰਪਿਤ ਕਰਨ ਦੇ ਲਈ, ਕਿਉਂਕਿ ਸੁਦਾਮਾ ਦੇ ਕੋਲ ਭਾਵ ਸੀ, ਉਹਨਾਂ ਦੇ ਕੋਲ ਸਮੱਗਰੀ ਵਿੱਚ ਸਿਰਫ ਇੱਕ ਮੁੱਠੀ ਚਾਵਲ ਸਨ, ਪਰ ਉਹ ਚਾਵਲ ਵੀ ਭਗਵਾਨ ਨੇ ਚੱਖ ਲਏ, ਭਾਵ ਕੇ ਖਾ ਲਏ। ਭਗਵਾਨ ਦਾ ਭੋਗ ਵਸਤੂ ਚੜਾਓ। ਤੁਸੀਂ ਆਪਣੀ ਭਾਵਨਾ ਦੇਖੋ, ਤੁਹਾਡੀ ਭਾਵਨਾ ਸੱਚੀ ਤੇ ਸੁੱਚੀ ਹੋਣੀ ਚਾਹੀਦੀ ਹੈ, ਤਾਂ ਉਹ ਸਵੀਕਾਰ ਜ਼ਰੂਰ ਕਰਨਗੇ। ਜਦੋਂ ਵੀ ਪ੍ਰਾਰਥਨਾ ਕਰੋ, ਤੇਜ ਪੱਤੇ ਨੂੰ ਲੈ ਕੇ ਆਪਣੀ ਪੂਰੀ ਐਨਰਜੀ, ਪੂਰੇ ਵਿਸ਼ਵਾਸ ਨਾਲ ਕਰੋ। ਬਾਅਦ ਵਿੱਚ ਕਿਸੇ ਨੂੰ ਵੀ ਇਸ ਗੱਲ ਦਾ ਜੋ ਹੈ ਉਹ ਤੁਸੀਂ ਸ਼ੇਅਰ ਨਹੀਂ ਕਰਨੀ ਕਿ ਮੈਂ ਇਉਂ ਉਪਾਅ ਕੀਤਾ ਸੀ। ਇਸ ਉਪਾਅ ਨੂੰ ਤੁਸੀਂ ਕਦੋਂ ਸ਼ੇਅਰ ਕਰੋਗੇ? ਜਦੋਂ ਤੁਹਾਡਾ ਵਿਆਹ ਹੋ ਜਾਵੇ, ਤੁਹਾਡੀ ਧਰਮ ਪਤਨੀ ਜਾਂ ਫਿਰ ਤੁਹਾਡੇ ਪਤੀ ਦੇਵ ਤੁਹਾਡੇ ਨਾਲ ਹੁਣ ਰਹਿਣ ਲੱਗ ਜਾਣ। ਉਸ ਤੋਂ ਬਾਅਦ ਇਸ ਉਪਾਅ ਨੂੰ ਤੁਸੀਂ ਚਾਹੋ ਤਾਂ ਸੌ ਲੋਕਾਂ ਨੂੰ ਭੇਜੋ ਜਾਂ ਫਿਰ ਪੰਜ ਸੌ ਲੋਕਾਂ ਨਾਲ ਸ਼ੇਅਰ ਕਰੋ। ਇਹ ਬਹੁਤ ਤੁਹਾਡਾ ਕੰਮ ਕਰੇਗਾ ਹੀ ਕਰੇਗਾ। ਹੁਣ ਦੂਸਰਾ ਉਪਾਅ ਹੈ, ਉਹ ਇਸ ਤੋਂ ਵੀ ਵੱਧ ਹੈ ਕਿ ਮਤਲਬ ਕਹਿਣ ਦਾ ਭਾਵ ਕਿ ਦੋਵੇਂ ਉਪਾਅ ਹੀ ਇੱਕ ਦੂਸਰੇ ਤੋਂ ਵੱਧ ਚਮਤਕਾਰੀ ਹਨ, ਇੱਕ ਤੋਂ ਵੱਧ ਇੱਕ ਹਨ। ਕਰਨਾ ਹੈ ਤੁਹਾਨੂੰ ਤੁਹਾਨੂੰ ਥੋੜਾ ਜਿਹਾ ਧਨੀਆ, ਥੋੜੀ ਜਿਹੀ ਰਾਈ, ਸਰੋਂ ਦਾ ਉਪਾਅ ਕਰਨਾ ਹੈ। ਦੋਵੇਂ ਚੀਜ਼ਾਂ ਨਾ ਸਿਰਫ ਤੁਹਾਡੇ ਖਾਣੇ ਦਾ ਸਵਾਦ ਵਧਾਉਂਦੇ ਹਨ, ਬਲਕਿ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ, ਪਰੇਸ਼ਾਨੀਆਂ ਨੂੰ ਵੀ ਦੂਰ ਕਰਨ ਵਿੱਚ ਤੁਹਾਡੀ ਮਦਦ ਕਰਦੇ ਹਨ। ਜਲਦੀ ਹੀ ਤੁਹਾਡੇ ਘਰ ਵਿੱਚ ਸ਼ਹਿਨਾਈ ਵੱਜਦੀ ਹੈ, ਸਿਰ ਤੇ ਵਿਆਹ ਦਾ ਸਿਹਰਾ ਸਜਦਾ ਹੈ। ਤੁਸੀਂ ਕੀ ਕਰਨਾ ਹੈ ਕਿ ਹਰ ਐਤਵਾਰ ਨੂੰ ਜਦੋਂ ਤੁਸੀਂ ਸੂਰਜ ਭਗਵਾਨ ਨੂੰ ਜ਼ਿਆਦਾ ਅਰਪਿਤ ਕਰੋਗੇ, ਇੱਕ ਚੁਟਕੀ ਕਾਲੀ ਸਰੋਂ ਜਾਂ ਕਾਲੀ ਰਾਈ ਜ਼ਰੂਰ ਪਾਓ। ਇਹ ਕਾਲੀ ਰਾਈ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਵਿੱਚ ਮੌਜੂਦ ਗ੍ਰਹਿ ਦੋਸ਼ਾਂ ਨੂੰ ਦੂਰ ਕਰਨ ਵਿੱਚ ਸਹਾਈ ਹੁੰਦੀ ਹੈ। ਹੌਲੀ-ਹੌਲੀ ਗ੍ਰਹਿਾਂ ਦੀ ਸਥਿਤੀ ਬਦਲਣ ਲੱਗਦੀ ਹੈ, ਉਹਨਾਂ ਦੇ ਵਿਆਹ ਦੇ ਯੋਗ ਬਣਨ ਲੱਗਦੇ ਹਨ। ਤੁਸੀਂ ਸਿਰਫ ਇਸ ਨੂੰ ਇੱਕ ਦਿਨ ਹੀ ਲਗਾਤਾਰ ਕਰਕੇ ਦੇਖੋ। ਜੇਕਰ ਮਾਤਾ ਪਿਤਾ ਕਰਨ ਤਾਂ ਉਹ ਵੀ ਕਰ ਸਕਦੇ ਹਨ। ਜੋ ਜਲ ਦਿੰਦੇ ਹਨ ਸੂਰਜ ਦੇਵ ਨੂੰ, ਜਲ ਚੜਾਉਂਦੇ ਸਮੇਂ ਜੋ ਮਨ ਦੇ ਮਨ ਵਿੱਚ ਇੱਛਾ ਹੈ, ਮਨੋਕਾਮਨਾ ਹੈ, ਮੇਰੇ ਬੇਟੇ ਦੀ ਸ਼ਾਦੀ ਸੈੱਟ ਹੋ ਜਾਵੇ, ਉਸ ਤਰ੍ਹਾਂ ਹੋ ਜਾਵੇ, ਉਹ ਜੋ ਤੁਹਾਨੂੰ ਆਪਣੀ ਜੋ ਭਾਵਨਾ ਹੈ ਉਹ ਤੁਸੀਂ ਬੋਲਦੇ ਨਹੀਂ। ਇੱਕ ਹੋਰ ਕੰਮ ਕਰਨਾ ਹੈ ਕਿ ਹਰ ਸ਼ਨੀਵਾਰ ਨੂੰ ਤੁਹਾਨੂੰ ਥੋੜੀ ਜਿਹੀ ਕਾਲੀ ਸਰੋਂ ਜੋ ਹੈ, ਤੁਹਾਨੂੰ ਥੋੜੀ ਜਿਹੀ ਕਾਲੀ ਸਰੋਂ ਤੇ ਥੋੜਾ ਜਿਹਾ ਨਮਕ ਇਸ ਨੂੰ ਆਪਣੇ ਬੱਚਿਆਂ ਦੇ ਉੱਪਰੋਂ ਸੱਤ ਵਾਰ ਘੁਮਾ ਕੇ ਘਰ ਦੇ ਬਾਹਰ ਸੁੱਟ ਦੇਣਾ ਹੈ ਕਿਸੇ ਸੁੰਨਸਾਨ ਜਗ੍ਹਾ ਦੇ ਵਿੱਚ। ਇਹ ਤੁਹਾਡੇ ਬੱਚਿਆਂ ਦੇ ਆਸ-ਪਾਸ ਦੀ ਜੋ ਨੈਗੇਟਿਵਿਟੀ ਹੈ ਸਾਰੀ ਉਸ ਨੂੰ ਖਤਮ ਕਰ ਦਿੰਦਾ ਹੈ। ਤੇ ਜੇਕਰ ਤੁਹਾਡੇ ਕੋਲ ਬੱਚੇ ਨਹੀਂ ਰਹਿੰਦੇ ਤਾਂ ਤੁਸੀਂ ਧਨੀਆ ਤੇ ਰਾਈ ਨੂੰ ਤੁਹਾਨੂੰ ਕੀ ਕਰਨਾ ਹੈ, ਤਿੰਨ ਚੁਟਕੀ ਸਾਬਤ ਧਨੀਆ ਲੈ ਲਓ ਤੇ ਇਹਨੂੰ ਇੱਕ ਚੁਟਕੀ ਕਾਲੀ ਰਾਈ ਲੈ ਲਓ, ਭਾਵ ਕਿ ਸਰੋਂ, ਤਿੰਨ ਚੁਟਕੀ ਕਾਲੀ ਸਰੋਂ, ਤੇ ਹੁਣ ਇਹਨਾਂ ਤਿੰਨਾਂ ਨੂੰ ਆਪਸ ਦੇ ਵਿੱਚ ਮਿਲਾ ਲਓ। ਤਿੰਨ ਹਿੱਸਿਆਂ ਦੇ ਵਿੱਚ ਵੰਡੋ ਤੇ ਇਹਨਾਂ ਤਿੰਨਾਂ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਘਰ ਦੇ ਵਿੱਚ ਛੁਪਾ ਦਿਓ। ਤੁਸੀਂ ਚਾਹੋ ਤਾਂ ਇਸ ਨੂੰ ਕਿਸੇ ਕੱਪੜੇ ਵਿੱਚ ਬੰਨ੍ਹ ਸਕਦੇ ਹੋ ਜਾਂ ਫਿਰ ਕਾਗਜ਼ ਵਿੱਚ ਪਾ ਕੇ ਪੁੜੀ ਬਣਾ ਸਕਦੇ ਹੋ। ਤਿੰਨ ਵੱਖ-ਵੱਖ ਕਾਗਜ਼ ਦੀਆਂ ਪੁੜੀਆਂ, ਪਰ ਜੋ ਸਾਬਤ ਧਨੀਆ, ਜੋ ਕਾਲੀ ਸਰੋਂ ਤੇ ਚੁਟਕੀ ਜੋ ਕਾਲਾ ਤਿਲ ਹੈ, ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਇੱਕ ਚੁਟਕੀ ਚੁੱਕ ਕੇ ਤਿੰਨਾਂ ਕਾਗਜ਼ਾਂ ਤੇ ਰੱਖੋ ਤੇ ਤਿੰਨਾਂ ਵਿੱਚੋਂ ਹੁਣ ਕਾਗਜ਼ ਨੂੰ ਲਪੇਟ ਕੇ ਇੱਕ-ਇੱਕ ਕੋਨੇ ਦੇ ਵਿੱਚ ਰੱਖ ਦਿਓ। ਸਹੀ ਜਗ੍ਹਾ ਤੇ ਰੱਖੋਗੇ ਜਿੱਥੇ ਤੁਹਾਡੇ ਜੋ ਮਹਿਮਾਨ ਹੁੰਦੇ ਹਨ ਬਾਹਰੋਂ, ਜਿੱਥੇ ਤੁਸੀਂ ਉਹਨਾਂ ਨੂੰ ਠਹਿਰਾਉਂਦੇ ਹੋ, ਬਿਠਾਉਂਦੇ ਹੋ, ਚਾਹੇ ਉਹ ਤੁਹਾਡਾ ਸ਼ੋਅ ਵਾਲਾ ਕਮਰਾ ਹੋ ਸਕਦਾ ਹੈ ਜਾਂ ਬੈੱਡਰੂਮ ਹੋਵੇ ਜਾਂ ਡਰਾਇੰਗ ਰੂਮ ਹੋਵੇ, ਜਿੱਥੇ ਵੀ ਤੁਹਾਡੀ ਸਹੂਲਤ ਹੋਵੇ ਉੱਥੇ ਤੁਸੀਂ ਇਹ ਅਜਿਹੀ ਜਗ੍ਹਾ ਤੇ ਰੱਖੋ ਜਿੱਥੇ ਕਿ ਕਿਸੇ ਦੀ ਨਜ਼ਰ ਨਾ ਪਵੇ। ਇਸ ਨਾਲ ਕੀ ਹੋਵੇਗਾ, ਜੋ ਵੀ ਰਿਸ਼ਤਾ ਆਵੇਗਾ ਉਹ ਮੁੜ ਕੇ ਕਦੇ ਨਹੀਂ ਜਾਵੇਗਾ। ਇਹ ਘਰ ਵਿੱਚ ਐਨਰਜੀ ਲੈ ਕੇ ਆਉਂਦਾ ਹੈ, ਯੋਗ ਰਿਸ਼ਤੇ ਦਾ ਆਗਮਨ ਕਰਦਾ ਹੈ। ਯਾਨੀ ਕਿ ਕਿਸੇ ਵੀ ਇਹ ਨਹੀਂ ਕਿ ਕੋਈ ਵੀ ਆਡਾ ਟੇਢਾ ਰਿਸ਼ਤਾ ਕੋਈ ਵੀ ਤੁਹਾਡਾ ਸੈੱਟ ਹੋ ਜਾਵੇਗਾ। ਜੋ ਵੀ ਰਿਸ਼ਤਾ ਆਵੇਗਾ ਸਹੀ ਹੀ ਆਵੇਗਾ, ਕੱਟਣ ਵਾਲਾ ਰਿਸ਼ਤਾ ਨਹੀਂ ਆਵੇਗਾ। ਫਾਲਤੂ ਦੇ ਲੋਕ ਆਉਣਾ ਬੰਦ ਹੋ ਜਾਣਗੇ ਜੋ ਟਾਈਮ ਪਾਸ ਕਰਨ ਲਈ ਆਉਂਦੇ ਹਨ। ਕੁਝ ਲੋਕ ਸਿਰਫ ਖਾਣ ਪੀਣ ਦੇ ਚੱਕਰ ਦੇ ਵਿੱਚ ਵੀ ਵਿਆਹ ਸ਼ਾਦੀ ਦਾ ਰਿਸ਼ਤਾ ਲੈ ਕੇ ਚੱਲੇ ਆਉਂਦੇ ਹਨ। ਹੁਣ ਕੀ ਕਰਨਾ ਹੈ ਕਿ ਇਸ ਵਿੱਚ ਤਿੰਨੇ ਕੋਨੇ ਦੇ ਵਿੱਚ ਰੱਖਣ ਲਈ ਬੋਲਿਆ ਹੈ ਤੇ ਚੌਥਾ ਕੋਨਾ ਖਾਲੀ ਹੈ, ਕਿਉਂਕਿ ਉਹ ਕੋਨਾ ਤੁਹਾਡੇ ਘਰ ਵਿੱਚ ਆਗਮਨ ਦੇ ਲਈ ਹੈ।
ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਜਿਹੜੇ ਵਿਆਹ ਦੇ ਯੋਗ ਹਨ, ਉਹ ਬਣ ਜਾਣਗੇ। ਤੇ ਜਿੰਨੇ ਵੀ ਦੱਸੇ ਹਨ, ਇਹ ਸਾਰੇ ਹੀ ਉਪਾਅ ਚਮਤਕਾਰੀ ਹਨ। ਇਹਨਾਂ ਨੂੰ ਕਰਨ ਦੇ ਨਾਲ ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਤੁਹਾਡੇ ਬੱਚਿਆਂ ਦੇ ਵਿੱਚ ਜੋ ਵੀ ਪ੍ਰੋਬਲਮ, ਮੁਸ਼ਕਲ ਆ ਰਹੀ ਸੀ, ਉਹ ਵੀ ਦੂਰ ਹੋ ਜਾਵੇਗੀ ਤੇ ਤੁਹਾਡੇ ਬੱਚਿਆਂ ਦਾ ਜਲਦੀ ਵਿਆਹ ਪੱਕਾ ਹੋ ਜਾਵੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।